ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਸਿੰਘ ਜਿਹੜੇ ਨਜ਼ਰਬੰਦ ਆ, ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਆ। ਸਾਡੇ ਕੱਲ੍ਹ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ। ਉਹਨਾਂ ਨੇ ਰਿਟਨ ਇੱਕ ਭੇਜਿਆ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ। ਜੇਲ੍ਹਾਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਹੈ, ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ। ਇਸ ਤਰ੍ਹਾਂ ਗੁਰੂ ਘਰ ਦਾ ਸਵੇਰੇ ਸਿੱਖਾਂ ਦੀ ਮਰਿਆਦਾ ਵਾ ਵੀ ਸਵੇਰੇ ਪੰਜ ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ, ਸਵੇਰੇ ਨਿਤਨੇਮ ਕਰਦੇ ਆ, ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਦੇ ਆ। ਉੱਥੋਂ ਦੇ ਅਫਸਰ ਜਿਹੜੇ ਆ, ਇੱਕ ਬਲਬੀਰ ਸਿੰਘ ਆ ਅਤੇ ਇੱਕ ਜਗਜੀਤ ਸਿੰਘ ਸੁਪਰੀਡੈਂਟ, ਉਹਨਾਂ ਨੇ ਜਿਹੜਾ ਸਮਾਂ ਪੰਜ ਵਜੇ ਤੋਂ ਬਦਲ ਕੇ ਸਾਢੇ ਸੱਤ ਦਾ ਕਰਤਾ ਹੈਗਾ ਸਵੇਰ ਦਾ ਗੁਰੂ ਮਹਾਰਾਜ ਦੇ ਪ੍ਰਕਾਸ਼ ਦਾ, ਅਤੇ ਜਿਹੜੀ ਸ਼ਾਮ ਦੀ ਰਹਿਰਾਸ ਅਤੇ ਸੁਖਾਸਨ ਸਾਹਿਬ ਦਾ ਟਾਈਮ ਆ ਉਹ ਤਿੰਨ ਵਜੇ ਤੋਂ ਸਾਢੇ ਚਾਰ ਵਜੇ ਦਾ ਕਰਤਾ ਹੈਗਾ, ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟ ਆ। ਸਿੱਖ ਹਰ ਚੀਜ਼ 'ਤੇ ਬਰਦਾਸ਼ਤ ਕਰ ਸਕਦਾ, ਪਰ ਗੁਰੂ ਦੀ ਤੇ ਕਿਸੇ ਨਾਲ ਕੋਈ ਸਮਝੌਤਾ ਨਹੀਂ, ਗੁਰੂ ਦੀ ਮਰਿਆਦਾ 'ਤੇ ਕਿਸੇ ਨਾਲ ਸਾਡਾ ਕਿਸੇ ਸਮਝੌਤਾ ਨਹੀਂ। ਹਰ ਸਿੱਖ ਗੁਰੂ ਨੂੰ ਪਹਿਲ ਰੱਖ ਕੇ ਚੱਲਦਾ। ਸੋ ਅਸੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਹਾਂ, ਜਥੇਦਾਰ ਸਾਹਿਬ ਬਾਹਰ ਸੀ, ਉਹਨਾਂ ਨਾਲ ਸਾਡੀ ਫੋਨ 'ਤੇ ਗੱਲ ਹੋ ਗਈ ਆ। ਉਹ ਕਹਿੰਦੇ ਇਸ ਚੀਜ਼ ਨੂੰ ਅਸੀਂ ਛੇਤੀ ਤੋਂ ਛੇਤੀ ਨੋਟਿਸ ਵਿੱਚ ਲਵਾਂਗੇ ਅਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਸਿੱਖ ਮਰਿਆਦਾ ਅਨੁਸਾਰ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਅਤੇ ਜਗਜੀਤ ਸਿੰਘ 'ਤੇ ਜ਼ਰੂਰ ਕਰਾਂਗੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਨਦੀਪ ਸਿੰਘ ਡੱਡੂਆਣਾ, ਅਬਜ਼ਰਵਰ, ਵਾਰਸ ਪੰਜਾਬ ਜਥੇਬੰਦੀ ਅੰਮ੍ਰਿਤਸਰ ਤੋਂ। ਅੱਜ ਅਸੀਂ ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਆਏ ਸੀ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਸਿੰਘ ਜਿਹੜੇ ਨਜ਼ਰਬੰਦ ਆ, ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਆ। ਸਾਡੇ ਕੱਲ੍ਹ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ। ਉਹਨਾਂ ਨੇ ਰਿਟਨ ਇੱਕ ਭੇਜਿਆ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਕਿ ਜਿਹੜਾ ਉੱਥੋਂ ਦੇ ਗੁਰੂ ਘਰ ਆ, ਜੇਲ੍ਹਾਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਹੈ, ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ। ਉਹਦੇ ਵਿੱਚ ਮਸਲਾ ਇਹ ਹੋਇਆ ਕਿ ਜਿਸ ਤਰ੍ਹਾਂ ਗੁਰੂ ਘਰ ਦਾ ਸਵੇਰੇ ਸਿੱਖਾਂ ਦੀ ਮਰਿਆਦਾ ਵਾ ਵੀ ਸਵੇਰੇ ਪੰਜ ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ, ਸਵੇਰੇ ਨਿਤਨੇਮ ਕਰਦੇ ਆ, ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਦੇ ਆ। ਉੱਥੋਂ ਦੇ ਅਫਸਰ ਜਿਹੜੇ ਆ, ਇੱਕ ਬਲਬੀਰ ਸਿੰਘ ਆ ਅਤੇ ਇੱਕ ਜਗਜੀਤ ਸਿੰਘ ਸੁਪਰੀਡੈਂਟ, ਉਹਨਾਂ ਨੇ ਜਿਹੜਾ ਸਮਾਂ ਪੰਜ ਵਜੇ ਤੋਂ ਬਦਲ ਕੇ ਸਾਢੇ ਸੱਤ ਦਾ ਕਰਤਾ ਹੈਗਾ ਸਵੇਰ ਦਾ ਗੁਰੂ ਮਹਾਰਾਜ ਦੇ ਪ੍ਰਕਾਸ਼ ਦਾ, ਅਤੇ ਜਿਹੜੀ ਸ਼ਾਮ ਦੀ ਰਹਿਰਾਸ ਅਤੇ ਸੁਖਾਸਨ ਸਾਹਿਬ ਦਾ ਟਾਈਮ ਆ ਉਹ ਤਿੰਨ ਵਜੇ ਤੋਂ ਸਾਢੇ ਚਾਰ ਵਜੇ ਦਾ ਕਰਤਾ ਹੈਗਾ, ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟ ਆ। ਕਿਉਂਕਿ ਸਿੱਖ ਹਰ ਚੀਜ਼ 'ਤੇ ਬਰਦਾਸ਼ਤ ਕਰ ਸਕਦਾ, ਪਰ ਗੁਰੂ ਦੀ ਤੇ ਕਿਸੇ ਨਾਲ ਕੋਈ ਸਮਝੌਤਾ ਨਹੀਂ, ਗੁਰੂ ਦੀ ਮਰਿਆਦਾ 'ਤੇ ਕਿਸੇ ਨਾਲ ਸਾਡਾ ਕਿਸੇ ਸਮਝੌਤਾ ਨਹੀਂ। ਹਰ ਸਿੱਖ ਗੁਰੂ ਨੂੰ ਪਹਿਲ ਰੱਖ ਕੇ ਚੱਲਦਾ। ਤੇ ਉਹ ਸਿੰਘਾਂ ਨੇ ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਉੱਥੇ ਸਿੰਘ ਆ, ਭਾਈ ਮਨਦੀਪ ਸਿੰਘ ਜੀ ਬਹਿਰਾਮ ਤੋਂ ਆ, ਬਲਵਿੰਦਰ ਸਿੰਘ ਜੀ ਜੰਗੀਆਣਾ, ਜਤਿੰਦਰ ਸਿੰਘ ਜੀ ਬਾਬਾ ਗੋਰਖਾ, ਉਹ ਵਾਰਸ ਪੰਜਾਬ ਤਿੰਨਾਂ ਸਿੰਘਾਂ ਨੇ ਇਹ ਸਾਡੇ ਵਕੀਲ ਸਾਹਿਬ ਦੀ ਨੋਟਿਸ ਵਿੱਚ ਗੱਲ ਲਿਆਂਦੀ। ਤੇ ਫਿਰ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਵੀ ਗੁਰਸਿੱਖ ਵੀਰ ਆ, ਜਿਹੜੇ ਗੁਰੂ ਨੂੰ ਪਿਆਰ ਕਰਦੇ ਆ, ਜਿਹੜੇ ਸਿੱਖ ਵੀਰ ਆਪਣੀ ਜੇਲ੍ਹ 'ਚ ਨਿਰਭਰ, ਉਹਨਾਂ ਨੇ ਇੱਕ ਬਕਾਇਦਾ ਜਿਹੜਾ ਚਿੱਠੀ ਆ ਉਹ ਅਕਾਲ ਤਖ਼ਤ ਦੇ ਜਥੇਦਾਰ ਨੂੰ ਭੇਜੀ ਆ। ਉਹਦੇ ਵਿੱਚ ਉਹਨਾਂ ਹਰ ਚੀਜ਼ ਲਿਖ ਕੇ ਭੇਜੀ ਆ। ਤੇ ਸੋ ਮਸਲਾ ਇਹ ਸਿੱਖਾਂ ਲਈ ਮਸਲਾ ਹੈ ਕਿ ਸਾਡੇ ਗੁਰੂ ਘਰ ਭਾਵੇਂ ਜੇਲ੍ਹਾਂ 'ਚ ਆ ਤੇ ਭਾਵੇਂ ਜੇਲ੍ਹਾਂ ਤੋਂ ਬਾਹਰ ਬਣੇ ਆ, ਉੱਥੇ ਸਾਡੀ ਗੁਰੂ ਦੀ ਮਰਿਆਦਾ ਬਹੁਤ ਭੰਗ ਹੋ ਰਹੀ ਆ। ਖਾਸ ਕਰਕੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਪਿਆ। ਸੋ ਅਸੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਆ, ਜਥੇਦਾਰ ਸਾਹਿਬ ਬਾਹਰ ਸੀ, ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਆ। ਉਹ ਕਹਿੰਦੇ ਇਸ ਚੀਜ਼ ਨੂੰ ਅਸੀਂ ਛੇਤੀ ਤੋਂ ਛੇਤੀ ਨੋਟਿਸ ਵਿੱਚ ਲਵਾਂਗੇ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਸਿੱਖ ਮਰਿਆਦਾ ਅਨੁਸਾਰ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਤੇ ਜਗਜੀਤ ਸਿੰਘ ਤੇ ਜ਼ਰੂਰ ਕਰਾਂਗੇ। ਤੇ ਨਾਲ ਦੀ ਨਾਲ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਤੁਸੀਂ ਤੁਹਾਡੇ ਅਫਸਰ ਆ, ਇਹਨਾਂ ਨੂੰ ਆਪ ਹੀ ਨੱਥ ਪਾ ਲਓ। ਜੇ ਕਿਸੇ ਨੇ ਇਹਨਾਂ ਨੂੰ ਜੇਲ੍ਹ 'ਚੋਂ ਫਿਰ ਸੋਧਦਾ ਤੁਹਾਡੇ ਅੱਗੇ ਚੀਕਾਂ ਬੜੀਆਂ ਵੱਜਦੀਆਂ। ਇਸ ਕਰਕੇ ਅਸੀਂ ਅੜੇ ਅੱਜ ਪਿਆਰ ਦੇ ਨਾਲ ਹੀ ਤੁਹਾਨੂੰ ਸਮਝਾਉਣ ਡਏ ਆ ਕਿ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਜਿਹੜੇ ਸਾਡੇ ਗੁਰੂ ਦੀ ਮਰਿਆਦਾ ਨੂੰ ਭੰਗ ਕਰਦੇ ਆ, ਉਹ ਬਰਦਾਸ਼ਤਯੋਗ ਨਹੀਂ ਹੈਗੇ। ਤੇ ਸੋ ਇਸ ਕਰਕੇ ਅੱਜ ਅਸੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚ ਅਧਿਕਾਰੀ ਨਾਲ ਤੁਸੀਂ ਸੰਪਰਕ ਕੀਤਾ ਇਸ ਬਾਰੇ?
ਸਾਡੀ ਉੱਚ ਅਧਿਕਾਰੀ ਨਾਲ ਸਭ ਤੋਂ ਪਹਿਲਾਂ ਸਾਡੀ ਉੱਚ ਸਭ ਤੋਂ ਉੱਚ ਸਿੱਖਾਂ ਵਾਸਤੇ ਇੱਕ ਸ੍ਰੀ ਅਕਾਲ ਤਖ਼ਤ ਸਾਹਿਬ ਆ। ਅਸੀਂ ਅਕਾਲ ਤਖ਼ਤ ਦੇ ਜਥੇਦਾਰ ਨੂੰ ਅਪੀਲ ਕੀਤੀ ਆ, ਉਸ ਤੋਂ ਬਾਅਦ 'ਚ ਅਸੀਂ ਪੁਲਿਸ ਪ੍ਰਸ਼ਾਸਨ ਵੱਲ ਵੇਖਾਂਗੇ, ਕਿਉਂਕਿ ਸਿੱਖਾਂ ਲਈ ਸਭ ਤੋਂ ਉੱਚ ਸੰਸਥਾਨ ਸਾਡਾ ਸ੍ਰੀ ਅਕਾਲ ਤਖ਼ਤ ਸਾਹਿਬ ਹੈਗਾ।
ਕੀ ਆਸ਼ਵਾਸਨ ਕੀ ਦਵਾਇਆ?
ਉਹਨਾਂ ਕਿਹਾ ਅਸੀਂ ਇੱਕ ਦੋ ਦਿਨਾਂ 'ਚ ਇਹ ਕਾਰਵਾਈ ਕਰਾਂਗੇ।